ਰਾਮ ਰਾਏ ਜੀ ਦਾ ਚਲਾਣਾ ਤੇ ਮਸੰਦਾਂ ਨੂੰ ਸਜ਼ਾ ਦੇਣੀ। ਇੱਕ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵਿੱਚ ਬਿਰਾਜਮਾਨ ਸਨ ਕਿ ਡੇਹਰਾਦੂਨ ਤੋਂ ਮਾਤਾ ਪੰਜਾਬ ਕੌਰ ਜੀ ਦੀ ਇੱਕ ਲੰਮੀ ਤੇ ਦਰਦ ਭਰੀ ਪੱਤਰਕਾ ਮਿਲੀ। ਉਸ ਵਿੱਚ ਲਿਖਿਆ ਸੀ ਕਿ ਕਸਾਈ ਤੇ ਨਿਮਕ ਹਰਾਮੀ ਮਸੰਦਾਂ ਨੇ ਉਸ ਦੇ ਪਤੀ ਰਾਮ ਰਾਏ ਜੀ ਨੂੰ ਜਿਉਂਦਿਆਂ ਹੀ ਸਾੜ ਦਿੱਤਾ ਹੈ। ਉਹ ਕਮਜ਼ੋਰ ਸਨ ਅਤੇ ਅਜੇ ਉਹਨਾਂ ਦੇ ਪ੍ਰਾਣ ਪਖੇਰੂ ਨਹੀਂ ਸਨ ਉੱਡੇ ਕਿ ਦੁਸ਼ਟਾਂ ਨੇ ਐਵੇਂ ਹੀ ਧੁਮਾ ਦਿੱਤਾ ਕਿ ਚਲਾਣਾ ਕਰ ਗਏ ਹਨ। ਮੈਨੂੰ ਵੀ ਦਰਸ਼ਨ ਨਹੀਂ ਸੀ ਕਰਨ ਦਿੱਤੇ। ਹੁਣ ਭੂਤਰੇ ਹੋਏ ਮਸੰਦ ਡੇਰੇ ਨੂੰ ਲੁੱਟੀ ਜਾਂਦੇ ਹਨ ਤੇ ਮੈਨੂੰ ਬਹੁਤ ਤੰਗ ਕਰ ਰਹੇ ਹਨ। ਆਪ ਛੇਤੀ ਪੁੱਜੋ ਤੇ ਮਸੰਦਾਂ ਨੂੰ ਸੋਧੋ। ਜੇ ਵੇਲੇ ਸਿਰ ਨਾ ਸਹਾਇਤਾ ਕੀਤੀ ਤਾਂ ਮੈਨੂੰ ਵੀ ਮਾਰ ਸੁੱਟਣਗੇ। ਸਾਰੇ ਮਸੰਦਾਂ ਦੀਆਂ ਨੀਤਾਂ ਖੋਟੀਆਂ ਸਨ। ਪੂਜਾ ਦਾ ਥਾਨ ਖਾ ਕੇ ਫਿੱਟ ਗਏ ਸਨ। ਛੇਤੀ ਆਵੋ, ਸਤਿਗੁਰ ਨਾਨਕ ਦੇਵ ਜੀ ਦੀ ਬਾਉੜੀ ਹੈ। ਸਤਿਗੁਰ ਜੀ ਨੇ ਜਿਸ ਸਮੇਂ ਸਾਰੀ ਚਿੱਠੀ ਸੁਣ ਲਈ ਤਾਂ ਗੁੱਸੇ ਨਾਲ ਥਰਥਰਾਏ। ਸਾਹਿਬਾਂ ਨੇ ਉਸੇ ਵੇਲੇ ਹੁਕਮ ਦਿੱਤਾ, ਸ਼ਸਤਰਧਾਰੀ ਜਵਾਨ ਅਸਾਂ ਦੇ ਨਾਲ ਚੱਲਣ, ਹੁਣੇ ਹੀ ਡੇਰੇ ਪੁੱਜਾਂਗੇ। ਮਸੰਦਾਂ ਨੇ ਪਾਪ ਕੀਤਾ ਹੈ, ਪਾਪ ਦਾ ਫਲ ਉਹਨਾਂ ਨੂੰ ਭੁਗਤਣਾ ਜ਼ਰੂਰੀ ਹੈ। ਹੁਕਮ ਦੀ ਢਿੱਲ ਸੀ, ਬਸ ਉਸੇ ਵੇਲੇ ਸ਼ਸਤਰਧਾਰੀ ਜਵਾਨ ਕੋਈ ਤਿੰਨ ਸੌ ਦੇ ਲਗਭਗ ਤਿਆਰ ਹੋ ਪਏ। ਸਾਹਿਬ ਆਪ ਘੋੜੇ ਉੱਤੇ ਸਵਾਰ ਹੋਏ, ਪੰਜੇ ਸ਼ਸਤਰ ਧਾਰਨ ਕੀਤੇ ਤੇ ਸੀਸ ਕਲਗੀ ਲਾਈ, ਹੱਥ ਵਿੱਚ ਬਾਜ ਲਿਆ। ਸ਼ਾਹੀ ਸ਼ਾਨ ਨਾਲ ਸਾਹਿਬ ਨੇ ਉਸੇ ਦਿਨ ਪੱਤਣ ਤੋਂ ਜਮਨਾ ਨੂੰ ਪਾਰ ਕੀਤਾ ਤੇ ਵਾਹੋ ਦਾਹੀ ਡੇਹਰਾਦੂਨ ਨੂੰ ਚੱਲੇ। ਰਸਤੇ ਵਿੱਚ ਜਿਹੜਾ ਵੀ ਦਰਸ਼ਨ ਕਰਦਾ, ਉਹ ਹੀ ਨਿਹਾਲ ਹੋ ਜਾਂਦਾ। ਕਈ ਹੈਰਾਨੀ ਨਾਲ ਪੁੱਛਦੇ, ਕੌਣ ਜਾ ਰਿਹਾ ਹੈ, ਕਿੱਥੋਂ ਦਾ ਪਾਤਸ਼ਾਹ ਹੈ? ਸਿੱਖ ਉੱਤਰ ਦਿੰਦੇ, ਅਨੰਦਪੁਰ ਦਾ ਵਾਸੀ, ਦੀਨ ਦੁਨੀਆ ਦਾ ਮਾਲਕ, ਸੱਚਾ ਪਾਤਸ਼ਾਹ ਸਤਿਗੁਰ ਗੋਬਿੰਦ ਰਾਏ ਹੈ। ਸਾਹਿਬ ਡੇਰੇ ਪਹੁੰਚ ਗਏ। ਰਾਮ ਰਾਏ ਜੀ ਦਾ ਡੇਰੇ ਬਹੁਤ ਵੱਡਾ ਸਥਾਨ ਸੀ। ਸਾਹਿਬਾਂ ਨੇ ਜਵਾਨਾਂ ਨੂੰ ਸਮਝਾਇਆ ਕਿ ਡੇਰੇ ਨੂੰ ਘੇਰਾ ਵੀ ਪਾਉਣਾ, ਪਰ ਕਿਸੇ ਨੂੰ ਪਤਾ ਵੀ ਨਾ ਲੱਗਣ ਦੇਣਾ। ਕੋਈ ਮਸੰਦ ਨੱਸ ਕੇ ਨਾ ਜਾਵੇ, ਸਾਰਿਆਂ ਨੂੰ ਪ੍ਰੇਮ ਨਾਲ ਸੋਧਣਾ ਹੈ। ਜਦ ਸਾਹਿਬ ਡੇਰੇ ਵਿੱਚ ਦਾਖਲ ਹੋਏ ਤਾਂ ਮਾਤਾ ਪੰਜਾਬ ਕੌਰ ਜੀ ਤੇ ਉਹਨਾਂ ਦੀਆਂ ਹਮਦਰਦੀਆਂ ਨੇ ਤਾਂ ਪ੍ਰਸੰਨਤਾ ਹੋਈ, ਪਰ ਹੰਕਾਰੀ ਮਸੰਦਾਂ ਨੂੰ ਅੱਗ ਲੱਗ ਗਈ। ਉਹਨਾਂ ਦੇ ਸਿਰ ਪੱਥਰ ਵੱਜੇ, ਉਹ ਕ੍ਰੋਧ ਨਾਲ ਲਾਖੇ ਪੀਲੇ ਹੋ ਗਏ। ਸਤਿਗੁਰ ਜੀ ਦੇ ਨੇੜੇ ਆਏ ਤੇ ਕੌੜੇ ਬਚਨ ਕਹਿਣ ਲੱਗੇ, ਤੁਸੀਂ ਕਿਉਂ ਆਏ ਹੋ? ਇਸ ਡੇਰੇ ਨਾਲ ਤੁਸਾਂ ਦਾ ਕੀ ਸੰਬੰਧ? ਇਹ ਡੇਰਾ ਸਦਾ ਤੁਸਾਂ ਦਾ ਵੈਰੀ ਰਿਹਾ ਹੈ। ਅਸੀਂ ਤੁਸਾਂ ਦੀ ਕੋਈ ਪਰਵਾਹ ਨਹੀਂ ਕਰਦੇ, ਜਾਓ, ਇੱਥੋਂ ਚਲੇ ਜਾਓ। ਸਤਿਗੁਰ ਜੀ ਨੇ ਕੌੜੇ ਬਚਨ ਸੁਣ ਕੇ ਕ੍ਰੋਧ ਨਹੀਂ ਕੀਤਾ, ਸਗੋਂ ਮੁਸਕਰਾਉਂਦੇ ਹੋਏ ਬੋਲੇ, ਅਸੀਂ ਤਾਂ ਪਤਾ ਕਰਨ ਆਏ ਹਾਂ ਕਿ ਰਾਮ ਰਾਏ ਜੀ ਨੂੰ ਤੁਸਾਂ ਜਿਉਂਦਿਆਂ ਕਿਉਂ ਸਾੜਿਆ ਹੈ।
ਦੂਸਰਾ, ਉਹਨਾਂ ਦੇ ਚਲਾਣੇ ਦੀ ਖ਼ਬਰ ਅਸਾਂ ਨੂੰ ਇੱਥੇ ਖਿੱਚ ਲਿਆਈ ਹੈ। ਘਾਬਰੋ ਨਾ, ਅਸੀਂ ਡੇਰਾ ਮਲਣ ਵਾਸ ਮੱਲਣ ਵਾਸਤੇ ਨਹੀਂ ਆਏ। ਇਹ ਡੇਰਾ, ਡੇਰੇ ਦੀ ਮਾਇਆ, ਜ਼ਮੀਨ ਤੇ ਸਿੱਖੀ ਤੁਸਾਂ ਕੋਲ ਰਹੇਗੀ। ਅਸੀਂ ਤਾਂ ਜਗਤ ਚਾਲ ਤੇ ਧਰਮ ਚਾਲ ਨੂੰ ਪੂਰਿਆਂ ਕਰਨ ਵਾਸਤੇ ਆਏ ਹਾਂ। ਅੰਤਮ ਸੰਸਕਾਰ ਕਰਨਾ ਜ਼ਰੂਰੀ ਹੈ, ਐਵੇਂ ਸ਼ੱਕ ਕਰਕੇ ਨਹੀਂ ਘਬਰਾਈਦਾ। ਕੁਝ ਕੁ ਮਸੰਦ ਤਾਂ ਨਰਮ ਹੋ ਗਏ, ਕੁਝ ਕੁ ਨੇ ਸਤਿਗੁਰ ਜੀ ਦਾ ਸਤਿਕਾਰ ਕੀਤਾ ਤੇ ਕੁਝ ਹੰਕਾਰ ਵਿੱਚ ਪਾਗਲ ਹੋ ਕੇ ਸਤਿਗੁਰ ਜੀ ਨੂੰ ਮਾੜੇ ਬਚਨ ਕਹਿੰਦੇ ਰਹੇ। ਸਿੱਖਾਂ ਨੂੰ ਬਹੁਤ ਗੁੱਸਾ ਆਇਆ, ਪਰ ਸਤਿਗੁਰ ਜੀ ਜਿਵੇਂ ਆਗਿਆ ਸੀ ਤਿਵੇਂ ਉਹਨਾਂ ਕਰਨਾ ਸੀ। ਉਹ ਗੁੱਸੇ ਨੂੰ ਠੰਡੇ ਘੁੱਟਾਂ ਨਾਲ ਪੀਂਦੇ ਰਹੇ। ਸਤਿਗੁਰ ਜੀ ਦੇ ਮੁਖੀਏ ਸਿੱਖ ਨਿੰਦਾ ਨੰਦ ਚੰਦ ਮੋਹਰੀ, ਸੰਗੋਜੀ, ਮਾਮਾ ਕਿਰਪਾਲ ਚੰਦ ਜੀ ਆਦਿਕ ਨੇ ਮਸੰਦਾਂ ਨੂੰ ਸਮਝਾ ਬੁਝਾ ਕੇ ਮੱਠਿਆਂ ਕੀਤਾ। ਰਾਤ ਨਿਕਲ ਗਈ ਤੇ ਅਗਲੇ ਦਿਨ ਸਤਿਗੁਰ ਜੀ ਨੇ ਦਇਆ ਰਾਮ ਪੁਰੋਹਿਤ ਰਾਹੀਂ ਮਾਤਾ ਪੰਜਾਬ ਕੌਰ ਜੀ ਨੂੰ ਦੁਸ਼ਾਲੇ, ਸੋਨੇ ਦਾ ਚੂੜਾ, ਮੋਤੀਆਂ ਦੀ ਮਾਲਾ ਤੇ ਦਸਤਾਰ ਆਦਿਕ ਵਸਤੂਆਂ ਦੇ ਕੇ ਸਤਿਕਾਰਿਆ। ਇਸ ਤੋਂ ਪਿੱਛੋਂ ਭੰਡਾਰਾ ਕੀਤਾ ਤੇ ਇੱਕ ਇਕੱਠ ਕਰਕੇ ਐਲਾਨ ਕੀਤਾ ਕਿ ਜੋ ਹੋਇਆ ਸੋ ਠੀਕ ਹੋਇਆ। ਅਗਲੇ ਦਿਨ ਸਾਰੇ ਮਸੰਦਾਂ ਨੂੰ ਸਿਰੋਪਾਉ ਦਿੱਤੇ ਜਾਣਗੇ। ਜੈਸਾ ਕੋਈ ਪਾਤਰ ਹੈ ਤੈਸਾ ਹੀ ਉਸ ਨੂੰ ਇਨਾਮ ਦਿੱਤਾ ਜਾਵੇਗਾ। ਇਸ ਵਾਸਤੇ ਸਵੇਰੇ ਸਾਰੇ ਮੁਖੀਏ ਤੇ ਦੂਸਰੇ ਮਸੰਦ ਜ਼ਰੂਰ ਹਾਜ਼ਰ ਹੋਣ। ਲਾਲਚੀ ਮਸੰਦਾਂ ਨੇ ਸਤਿਗੁਰ ਜੀ ਦੀ ਗੁੱਝੀ ਸਮਝ ਨਾ ਸਮਝੀ, ਕਿਉਂਕਿ ਉਹਨਾਂ ਦੇ ਹੰਕਾਰ ਤੇ ਪਾਪ ਦਾ ਪਿਆਲਾ ਨੱਕਾ ਨੱਕ ਭਰ ਚੁੱਕਾ ਸੀ। ਅਕਾਲ ਪੁਰਖ ਨੇ ਉਹਨਾਂ ਨੂੰ ਸਜ਼ਾ ਦੇਣੀ ਸੀ। ਉਹ ਇਨਾਮ ਦਾ ਐਲਾਨ ਸੁਣ ਕੇ ਪ੍ਰਸੰਨ ਹੋ ਗਏ। ਉਹਨਾਂ ਨੂੰ ਰਾਤ ਨੀਂਦ ਨਾ ਆਈ। ਉਹ ਇਹ ਵੀ ਭੁੱਲ ਗਏ ਕਿ ਉਹਨਾਂ ਨੇ ਆਪਣੇ ਗੁਰੂ ਰਾਮ ਰਾਏ ਜੀ ਨੂੰ ਜਿਉਂਦਿਆਂ ਸਾੜ ਦਿੱਤਾ ਸੀ। ਸਤਿਗੁਰ ਜੀ ਨੇ ਰਾਤ ਆਪਣੇ ਸਿੱਖਾਂ ਅਤੇ ਮਾਤਾ ਸਾਹਿਬ ਕੌਰ ਜੀ ਨਾਲ ਸਲਾਹ ਕੀਤੀ ਕਿ ਜੈਸਾ ਕਿਸੇ ਮਸੰਦ ਨੇ ਪਾਪ ਕੀਤਾ ਹੈ, ਵੈਸੀ ਉਸ ਨੂੰ ਸਜ਼ਾ ਦਿੱਤੀ ਜਾਵੇ। ਉਹ ਇਸ ਵਾਸਤੇ ਕਿ ਰਹਿੰਦੇ ਮਸੰਦਾਂ ਨੂੰ ਅਕਲ ਆ ਜਾਵੇ। ਸਵੇਰ ਹੋਈ, ਜਿਹੜੇ ਮਸੰਦ ਚਲਾਕ ਤੇ ਬਹੁਤੇ ਪਾਪੀ ਸਨ, ਸਾਹਿਬਾਂ ਨੇ ਉਹਨਾਂ ਨੂੰ ਕੋਲ ਸੱਦਿਆ ਤੇ ਬਚਨ ਕੀਤਾ, ਤੁਸੀਂ ਸਾਰੇ ਅਸਾਂ ਦੇ ਕੋਲ ਬੈਠੋ, ਸਲਾਹ ਕਰ ਲਈਏ ਕਿ ਕੀ ਕੀ ਇਨਾਮ ਕਿਸ ਨੂੰ ਦੇਣਾ ਚਾਹੀਦਾ ਹੈ। ਉਹ ਲਾਲਚੀ ਮਸੰਦ ਬਿਨਾਂ ਸੋਚੇ ਸਮਝੇ ਤੇ ਚੰਗੇ ਬਸਤਰ ਪਹਿਨ ਕੇ ਆਏ। ਸਾਹਿਬ ਨੇ ਇੱਕ ਕੋਠੜੀ ਵਿੱਚ ਉਹਨਾਂ ਨੂੰ ਡੱਕ ਦਿੱਤਾ। ਪਿੱਛੋਂ ਸਿੱਖਾਂ ਨੂੰ ਹੁਕਮ ਕੀਤਾ, ਉਹਨਾਂ ਦੇ ਲੀੜੇ ਤੇ ਗਹਿਣੇ ਉਤਾਰ ਲਵੋ ਤੇ ਖੂਬ ਕੁੱਟੋ। ਸਿੱਖਾਂ ਨੇ ਆਗਿਆ ਦਾ ਪਾਲਣ ਕੀਤਾ। ਉਹਨਾਂ ਮਸੰਦਾਂ ਦੇ ਲੀੜੇ ਲਾਹ ਕੇ ਖੂਬ ਕੁੱਟਿਆ। ਉਹਨਾਂ ਦੀ ਆਵਾਜ਼ ਬਾਹਰ ਨਾ ਆਉਣ ਦਿੱਤੀ। ਇੱਕ ਇੱਕ ਕਰਕੇ।
ਬਾਕੀ ਦੇ ਵੀ ਫੜ ਲਏ। ਜਦੋਂ ਸਾਰੇ ਕੈਦ ਕਰ ਲਏ ਤਾਂ ਮਾਤਾ ਪੰਜਾਬ ਕੌਰ ਨੂੰ ਸੱਦ ਕੇ ਬਰੀਕ ਪਰਦੇ ਦੇ ਪਿੱਛੇ ਬਿਠਾ ਕੇ ਇੱਕ ਇੱਕ ਮਸੰਦ ਨੂੰ ਕੋਠੜੀ ਵਿੱਚੋਂ ਬਾਹਰ ਕੱਢਿਆ। ਹਰ ਇੱਕ ਬਾਰੇ ਮਾਤਾ ਜੀ ਪਾਸੋਂ ਪੁੱਛਿਆ ਕਿ ਇਸ ਮਸੰਦ ਨੂੰ ਕੀ ਸਜ਼ਾ ਦਿੱਤੀ ਜਾਵੇ, ਇਹ ਕੈਸਾ ਬੰਦਾ ਹੈ? ਮਾਤਾ ਜੀ ਨੇ ਜੋ ਜੋ ਹੁਕਮ ਕੀਤਾ ਸੋ ਸੋ ਭਾਣਾ ਵਰਤਿਆ। ਕਈਆਂ ਨੂੰ ਵੱਖ ਕਰ ਲਿਆ ਜੋ ਭਲੇ ਮਾਣਸ ਤੇ ਨੇਕ ਸਨ, ਜੋ ਗਰਮ ਸਨ, ਜਿਨ੍ਹਾਂ ਨੇ ਪੂਜਾ ਦਾ ਥਾਨ ਅਜਮ ਕੀਤਾ ਸੀ ਜਾਂ ਮਾਤਾ ਜੀ ਨੂੰ ਤੰਗ ਕੀਤਾ ਸੀ, ਉਹਨਾਂ ਨੂੰ ਤੌਣੀ ਲਾਉਣੀ ਆਰੰਭ ਕਰ ਦਿੱਤੀ। ਜਿਹੜੇ ਮਸੰਦ ਵੱਡੇ ਪਾਪੀ ਸਨ, ਉਹਨਾਂ ਨੂੰ ਸਾਹਿਬ ਨੇ ਵੱਡੀ ਸਜ਼ਾ ਦੇਣ ਦਾ ਫੈਸਲਾ ਕੀਤਾ। ਇੱਕ ਤੇਲ ਦਾ ਕੜਾਹਾ ਭਰ ਕੇ ਤੱਤਾ ਕੀਤਾ ਗਿਆ। ਜਦੋਂ ਕੜਾਹੇ ਦਾ ਤੇਲ ਪਕੌੜੇ ਤਲਣ ਵਾਲਾ ਹੋ ਗਿਆ ਤਾਂ ਸਾਹਿਬਾਂ ਨੇ ਐਸੇ ਮਸੰਦਾਂ ਦੀ ਗਿਣਤੀ ਕੀਤੀ ਜੋ ਕੜਾਹੇ ਵਿੱਚ ਤਲਣ ਯੋਗ ਸਨ। ਉਹ ਕੋਈ ਦਸ ਕੁ ਨਿਕਲੇ। ਉਹ ਹੀ ਮਨਮੁਖ ਜਿਹੜੇ ਸਤਿਗੁਰ ਜੀ ਤੇ ਰਾਮ ਰਾਏ ਜੀ ਦੇ ਮਿਲਾਪ ਵੇਲੇ ਸਤਿਗੁਰ ਜੀ ਵੱਲ ਪਿੱਠ ਕਰਕੇ ਖਲੋਤੇ ਰਹੇ ਸਨ, ਜਿਨ੍ਹਾਂ ਨੇ ਸਤਿਗੁਰ ਜੀ ਦਾ ਨਿਰਾਦਰ ਕੀਤਾ ਤੇ ਕੌੜੇ ਬਚਨ ਆਖੇ ਸਨ, ਜਿਨ੍ਹਾਂ ਨੇ ਰਾਮ ਰਾਏ ਜੀ ਨੂੰ ਜਿਉਂਦਿਆਂ ਸਾੜਿਆ ਤੇ ਮਾਤਾ ਪੰਜਾਬ ਕੌਰ ਜੀ ਨੂੰ ਮਾਰ ਦੇਣ ਦੀ ਧਮਕੀ ਦਿੱਤੀ ਸੀ, ਐਸੇ ਆਦਮੀਆਂ ਨੂੰ ਸਜ਼ਾਏ ਮੌਤ ਦੇਣੀ ਹੀ ਚੰਗੀ ਸੀ।